ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਪੈਨਸ਼ਨ ਲਾਈਵ ਅਪਡੇਟ ਤੁਹਾਨੂੰ ਦਿਆਂਗੇ, ਕਿਸੇ ਜ਼ਿਲ੍ਹੇ ਦੇ ਵਿੱਚੋਂ ਕੋਈ ਪੈਨਸ਼ਨ ਅਪਡੇਟ ਹੈ ਜਾਂ ਨਹੀਂ ਹੈ, ਤੁਹਾਨੂੰ ਦੱਸਾਂਗੇ। ਗੱਲ ਪੈਨਸ਼ਨ ਦੀ ਕਰੀਏ, ਉਸ ਤੋਂ ਪਹਿਲਾਂ ਇੱਕ ਤੁਹਾਡੇ ਨਾਲ ਜਿਹੜੀ ਆ ਲੈਟਰ ਸਾਂਝੀ ਕਰ ਰਹੇ ਹਾਂ, ਜੋ ਕਿ ਅਧੀਨ ਸੇਵਾਵਾਂ ਚੋਣ ਬੋਰਡ ਯਾਨੀ ਕਿ ਟ੍ਰਿਪਲ ਐਸ ਬੀ ਬੋਰਡ ਵੱਲੋਂ ਜਾਰੀ ਕੀਤੀ ਗਈ ਹੈ, ਜਿਹੜੀ ਕਿ ਲੀਗਲ ਕਲਰਕ ਲਾਅ ਦੀ ਭਰਤੀ ਕੱਢੀ ਗਈ ਸੀ ਅਤੇ ਇਹਦੇ ਜਿਹੜੇ ਟੈਸਟ ਲਏ ਗਏ ਸੀ, ਕਾਉਂਸਲਿੰਗ ਲਈ ਜਿਹੜੇ ਬੁਲਾਏ ਗਏ ਸੀ ਕੈਂਡੀਡੇਟਸ ਬਾਰਾਂ ਇੱਕ ਛੱਬੀ ਅਤੇ ਸੋਲਾਂ ਇੱਕ ਛੱਬੀ ਨੂੰ। ਸੋ ਉਮੀਦਵਾਰਾਂ ਦੀ ਜਿਹੜੀ ਕਾਮਨ ਮੈਰਿਟ ਲਿਸਟ ਹੈ, ਜਿਹੜਾ ਨਤੀਜਾ ਹੈ, ਉਹ ਹੇਠਾਂ ਲਿਖੇ ਅਨੁਸਾਰ ਹੈ। ਸੋ ਇਹਨਾਂ ਦੀ ਜਿਹੜੀ ਸਿਲੈਕਸ਼ਨ ਹੋਈ ਹੈ, ਕਿਹੜੇ ਡਿਪਾਰਟਮੈਂਟ ਦੇ ਵਿੱਚ ਹੋਈ ਹੈ, ਇਹ ਸਾਰਾ ਇੱਥੇ ਦਰਸਾਇਆ ਹੋਇਆ। ਟੋਟਲ ਉਨਾਨਵੇਂ ਕੈਂਡੀਡੇਟਸ ਨੇ ਅਤੇ ਜਿਹਨਾਂ ਦੀ ਸਿਲੈਕਸ਼ਨ ਹੋਈ ਹੈ ਉਹ ਕੈਂਡੀਡੇਟਸ ਨੇ ਇਹ ਵੱਖ-ਵੱਖ ਕੈਟਾਗਰੀਆਂ ਦੇ ਵਿੱਚ, general category, S C M V, S C R O, ਇੱਦਾਂ ਵੱਖ-ਵੱਖ ਕੈਟਾਗਰੀਆਂ ਦੇ ਵਿੱਚ ਨੇ। ਅਤੇ ਇਹਦੇ ਵਿੱਚ ਫਿਜ਼ੀਕਲ ਹੈਂਡੀਕੈਪ ਕੈਟਾਗਰੀ ਦੇ ਵੀ ਸਾਥੀ ਨੇ, ਯਾਨੀ ਕਿ ਹੈਂਡੀਕੈਪ ਭੈਣ ਭਰਾ ਜਿਨ੍ਹਾਂ ਨੇ ਪੇਪਰ ਦੇ ਵਿੱਚ ਅਪਲਾਈ ਕਰਿਆ ਸੀ, ਉਹਨਾਂ ਦੀ ਵੀ ਸਿਲੈਕਸ਼ਨ ਹੋਈ ਹੈ। ਸਾਡੇ ਜਿਹੜੇ ਡਿਪਾਰਟਮੈਂਟ ਦੇ ਵਿੱਚ ਹੋਈ ਆ, ਉਹ ਵੀ ਇੱਥੇ ਦਰਸਾਇਆ ਹੋਇਆ। ਸੋ ਇਹ ਟੋਟਲ ਲਿਸਟ ਹੈ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਆ। ਅਤੇ ਅਖੀਰ ਦੇ ਵਿੱਚ ਆਪਾਂ ਦੇਖਾਂਗੇ ਤੇ ਇੱਥੇ ਜਿਹੜੇ ਆ ਫਿਜ਼ੀਕਲੀ ਹੈਂਡੀਕੈਪ ਕੈਟਾਗਰੀ ਦੇ ਵੀ ਜਿਹੜੇ ਸਾਥੀ ਨੇ, ਜਿਨ੍ਹਾਂ ਦੀ ਐਲੀਜੀਬਲ ਹੋਈ ਆ, ਜਿਹੜੇ ਜਿਨ੍ਹਾਂ ਦੀ ਸਿਲੈਕਸ਼ਨ ਹੋਈ ਆ। ਸੋ ਇਹ 'ਚ ਸਾਰਾ ਅੱਗੇ ਲਿਖਾਇਆ ਹੋਇਆ ਕਿ ਜਿਹੜਾ ਕਾਉਂਸਲਿੰਗ ਤੋਂ ਬਾਅਦ ਨਤੀਜਾ ਤਿਆਰ ਕੀਤਾ ਗਿਆ ਅਤੇ ਕਈ ਕੈਂਡੀਡੇਟਸਾਂ ਨੂੰ ਜਿਹੜੇ ਆ ਉਹਨਾਂ ਦੀ ਤਰੁੱਟੀ ਕਰਕੇ ਉਹਨਾਂ ਦੇ ਉਮੀਦਵਾਰਾਂ ਨੂੰ ਹਾਲ ਦੀ ਘੜੀ ਲਈ ਵਿਦਹੈਲਡ ਕਰ ਦਿੱਤਾ ਗਿਆ ਅਤੇ ਉਹਨਾਂ ਦੇ ਦਸਤਾਵੇਜ਼ ਪੂਰੇ ਜਿਹੜੇ ਚੈੱਕ ਕਰਕੇ ਫਿਰ ਤੋਂ ਉਹਨਾਂ ਦਾ ਜਿਹੜੀ ਲਿਸਟ ਵੱਖਰੇ ਤੌਰ 'ਤੇ ਜਾਰੀ ਕੀਤੀ ਜਾਵੇਗੀ। ਸੋ ਜੇਕਰ ਗੱਲ ਜਿਹੜੀ ਹੈ ਪੈਨਸ਼ਨ ਦੀ ਕਰੀਏ, ਫਰਵਰੀ ਮਹੀਨੇ ਦੀ ਪੈਨਸ਼ਨ ਦੋ ਹਜ਼ਾਰ ਛੱਬੀ, ਚਾਰ ਫਰਵਰੀ ਅੱਜ ਦਿਨ ਬੁੱਧਵਾਰ ਸ਼ਾਮ ਦੇ ਛੇ ਵਜੇ ਤੱਕ ਫਿਲਹਾਲ ਕਿਸੇ ਜ਼ਿਲ੍ਹੇ ਦੇ ਵਿੱਚੋਂ ਪੈਨਸ਼ਨ ਦੀ ਕੋਈ ਅਪਡੇਟ ਨਹੀਂ ਆ ਰਹੀ। ਹਾਲੇ ਤੱਕ ਕੋਈ ਸੂਚਨਾ, ਕੋਈ ਅਪਡੇਟ ਨਹੀਂ ਹੈ। ਨਾ ਤਾਂ ਹਾਲੇ ਕਿਤੇ ਬਿੱਲ ਪਾਸ ਹੋਏ ਨੇ ਔਰ ਨਾ ਹੀ ਕਿਸੇ ਜ਼ਿਲ੍ਹੇ ਦੇ ਵਿੱਚ ਅੱਜ ਦੀ ਤਰੀਕ ਦੇ ਤੱਕ ਪੈਨਸ਼ਨਾਂ ਜਾਰੀ ਹੋਈਆਂ ਨੇ। ਸੋ ਬਿੱਲ ਪਾਸ ਹੋਣਗੇ ਆਉਂਦੇ ਦਿਨਾਂ ਦੇ ਵਿੱਚ। ਕਿਸੇ ਵੀ ਜ਼ਿਲ੍ਹੇ ਤੋਂ ਕੋਈ ਅਪਡੇਟ ਆਉਂਦੀ ਹੈ, ਉਹ ਤੁਹਾਡੇ ਨਾਲ ਜਿਹੜੀ ਆ ਉਸੇ ਵੇਲੇ ਲਾਈਵ ਆ ਕੇ ਤੁਹਾਡੇ ਤੱਕ ਜਾਣਕਾਰੀ ਪਹੁੰਚਦੀ ਕੀਤੀ ਜਾਵੇਗੀ। ਫਿਲਹਾਲ ਕਿਸੇ ਜ਼ਿਲ੍ਹੇ ਦੇ ਵਿੱਚ ਹਾਲੇ ਬਿੱਲ ਪਾਸ ਹੋਣ ਦੀ ਕੋਈ ਸੂਚਨਾ ਨਹੀਂ ਹੈ ਅਤੇ ਫਰਵਰੀ ਮਹੀਨੇ ਦੀ ਪੈਨਸ਼ਨ ਹੈ ਜਿਹੜੀ ਪੰਦਰਾਂ ਸੌ ਰੁਪਏ ਆਏਗੀ ਅਤੇ ਉਹਦੇ ਵਿੱਚ ਕੋਈ ਵਾਧਾ ਅੱਜ ਦੀ ਤਰੀਕ ਤੱਕ ਕੋਈ ਨਹੀਂ ਕੀਤਾ ਗਿਆ। ਅਤੇ ਜਿਵੇਂ ਪੈਨਸ਼ਨਾਂ ਦੀ ਕੋਈ ਅਪਡੇਟ ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚੋਂ ਆਉਂਦੀ ਹੈ ਕੱਲ੍ਹ ਦੀ ਤਰੀਕ ਦੇ ਵਿੱਚ, ਪਰਸੋਂ, ਜਦੋਂ ਵੀ, ਕਿਉਂਕਿ ਆਉਂਦੇ ਦਿਨਾਂ ਦੇ ਵਿੱਚ ਪੈਨਸ਼ਨਾਂ ਦਾ ਕੰਮ ਜਿਹੜਾ ਆ ਹੁਣ ਸ਼ੁਰੂ ਹੋ ਜਾਣਾ, ਪੰਜ ਤਰੀਕ ਕੱਲ੍ਹ ਹੋ ਜਾਣੀ ਹੈ ਅਤੇ ਛੇ ਸੱਤ ਤਰੀਕ ਤੋਂ ਫਿਰ ਸ਼ਡਿਊਲ ਸ਼ੁਰੂ ਹੋ ਜਾਂਦਾ ਹੈ ਅਤੇ ਪੰਦਰਾਂ ਵੀਹ ਤਰੀਕਾਂ ਤੱਕ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਕੀਤੀਆਂ ਜਾਂਦੀਆਂ ਨੇ। ਸੋ ਜਦੋਂ ਕੋਈ ਅਪਡੇਟ ਪੈਨਸ਼ਨ ਦੇ ਰਿਗਾਰਡਿੰਗ ਕੋਈ ਵੀ ਆਉਂਦੀ ਹੈ, ਉਹ ਤੁਹਾਡੇ ਨਾਲ ਲਾਈਵ ਆ ਕੇ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਫਿਲਹਾਲ ਅੱਜ ਚਾਰ ਫਰਵਰੀ ਦਿਨ ਬੁੱਧਵਾਰ ਸ਼ਾਮ ਦੇ ਛੇ ਵਜੇ ਤੱਕ ਕਿਸੇ ਜ਼ਿਲ੍ਹੇ ਦੇ ਵਿੱਚੋਂ ਪੈਨਸ਼ਨ ਦੇ ਰਿਗਾਰਡਿੰਗ ਕੋਈ ਅਪਡੇਟ ਨਹੀਂ ਹੈ। ਧੰਨਵਾਦ।